ਆਪਾਂ ਜੇ ਵਿਸਥਾਰ ਨਾਲ ਸੋਚੀਏ ਨਾ, ਜਿੰਨੀਆਂ ਸਾਡੇ ਭਾਰਤ ਦੇਸ਼ ਦੀਆਂ ਪਾਰਟੀਆਂ, ਇਹਨਾਂ ਦੀ ਕਲਚਰ ਬਦਲ ਗਈ ਹਾਲਾਤ ਦੇ ਮੁਤਾਬਕ ਸਮਝ ਲਓ। ਜਦੋਂ ਅਸੀਂ ਸ਼ੁਰੂ ਹੀ ਕੀਤਾ ਅਕਾਲੀ ਦਲ 'ਚ ਕੰਮ ਕਰਨਾ, ਸ਼੍ਰੋਮਣੀ ਅਕਾਲੀ ਦਲ 'ਚ, ਉਦੋਂ ਨੈਸ਼ਨਲ ਪਾਰਟੀ ਕਾਂਗਰਸ ਸੀ, ਕਮਿਊਨਿਸਟ ਪਾਰਟੀ ਵੀ ਇੱਕੋ ਪਾਰਟੀ ਹੁੰਦੀ ਸੀ ਤੇ ਉਦੋਂ ਜਨਸੰਘ ਵੀ ਨਵੀਂ ਪਾਰਟੀ ਸੀ। ਉਸ ਵੇਲੇ ਕਲਚਰ ਸਾਡੀ ਇਹ ਨਹੀਂ ਸੀ ਵੀ ਅਸੀਂ ਐਮਐਲਏ ਬਣਨਾ, ਐਮਪੀ ਬਣਨਾ। ਹਰ ਇੱਕ ਪਾਰਟੀ ਦਾ ਆਪੋ ਆਪਣਾ ਨਿਸ਼ਾਨਾ ਸੀ। ਸਾਡੀ ਪਾਰਟੀ ਦਾ ਨਿਸ਼ਾਨਾ ਸੀਗਾ ਵੀ ਜੋ ਗੁਰੂ ਗ੍ਰੰਥ ਸਾਹਿਬ ਦਾ ਆਸ਼ਾ, ਉਹਦੇ ਅਨੁਸਾਰ ਤੁਰਿਆ ਜਾਵੇ ਤੇ ਆਪਾਂ ਆਪਦੇ ਦੇਸ਼ ਦੀ ਸੇਵਾ ਕਰਨੀ ਹੈ ਤੇ ਸੂਬੇ ਦੀ ਸੇਵਾ ਕਰਨੀ ਹੈ। ਐਵੇਂ ਕੋਈ ਪਾਰਟੀ, ਚਾਹੇ ਸਾਡੀ ਪਾਰਟੀ ਹੈ, ਚਾਹੇ ਕਮਿਊਨਿਸਟ ਪਾਰਟੀ ਹੈ, ਕਮਿਊਨਿਸਟ ਪਾਰਟੀ ਆ, ਕਿੱਡਾ ਵੱਡੀ ਉਹਨਾਂ ਦੀ ਕੁਰਬਾਨੀ ਹੁੰਦੀ ਸੀ ਜਦੋਂ ਰਸ਼ੀਆ 'ਚ ਰੈਵੋਲੂਸ਼ਨ ਲਿਆਂਦਾ ਜੋ ਚਲੇ ਗਈ, ਉਹਦੀ ਤਰਜ਼ ਤੇ ਸਾਡੇ ਉੱਨੀ ਸੌ ਬਾਹਠ 'ਚ ਤੋਂ ਬਾਅਦ ਇਹ ਪਾਰਟੀ ਵੰਡੀ ਗਈ, ਦੋਵੇਂ ਹਿੱਸਿਆਂ 'ਚ ਵੰਡੀ ਗਈ। ਉਹਦੇ 'ਚ ਇਹੋ ਜਿਹੇ ਬੰਦੇ ਆ ਗਏ। ਕਿੱਥੇ ਪਹਿਲਾਂ ਮੈਂ ਉਹ ਦੇਖਿਆ ਕਮਿਊਨਿਸਟ ਪਾਰਟੀ ਦੇ ਬੰਦੇ, ਜੇ ਕੋਈ ਹਿੰਦੂ ਸੀ ਤਾਂ ਧਰਮ 'ਚ ਪੱਕਾ ਸੀ। ਜੇ ਹਰ ਇੱਕ ਪਾਰਟੀ 'ਚ ਆਇਆ, ਸਾਡੇ 'ਚ ਵੀ ਹਰ ਇੱਕ ਦੀ ਆ ਵੀ ਛੇਤੀ ਐਮਐਲਏ ਬਣ ਗਈ। ਹਰ ਇੱਕ ਪਾਰਟੀ 'ਚ। ਮੈਂ ਇਕੱਲੇ ਆਪਣੀ ਪਾਰਟੀ ਦੀ ਗੱਲ ਕਿਸੇ ਨਹੀਂ, ਉਦੋਂ ਉਦੋਂ ਇਕੱਲਾ ਪੰਥਕ ਏਜੰਡਾ ਨਹੀਂ, ਦੇਸ਼ ਦੀ ਸੇਵਾ ਦਾ ਵੀ ਸੀ, ਸੂਬੇ ਦੀ ਸੇਵਾ ਦਾ ਸੀ, ਸਮਾਜ ਦੀ ਸੇਵਾ ਦਾ ਵੀ ਸੀ। ਉਹ ਗੱਲ ਦੀ ਬਜਾਏ ਨਾ ਸਗੋਂ ਦੂਸਰੇ ਪਾਸੇ ਰੇਸ ਵੱਧ ਲੱਗੀ ਆ। ਦੁੱਖ ਇਸ ਗੱਲ ਦਾ ਸਾਨੂੰ।
ਇੱਕ ਇੱਕ ਚੀਜ਼ ਹੋਰ ਜਾਣ।